ਧਿਆਨ ਰੱਖ ਤੇ ਆਪਣਾ ਰੱਖ ਧਿਆਨ ਤੇ ਜੇ ਤੂੰ ਰੋਣ ਲੱਗ ਪਈ ਤੇ ਬੱਚਾ ਡੋਲ ਜਾਊਗਾ।
ਆਹੋ, ਤੂੰ ਰੋ ਨਾ। ਉਹਨੇ ਕਹਿਣਾ ਇਹ ਪਤਾ ਨੀ ਕਿਉਂ ਰੋਂਦੇ ਆ।
ਹਾਂ।
ਉਹਨੂੰ ਕਹੋ ਵੀ ਪਾਪਾ ਗਿਆ ਕੰਮ ਤੇ।
ਹਾਂਜੀ ਭਾਜੀ, ਕੀ ਨਾਮ ਆਪਣਾ ਤੇ ਕੀ ਗੱਲਬਾਤ ਹੋਈ ਜਿਹੜਾ ਤੁਹਾਡੇ ਲੜਕੇ ਦੀ ਬਾਹਰ?
ਮੇਰਾ ਨਾਮ ਅਮਰੀਕ ਸਿੰਘ ਰਾਜੂ ਜੀ।
ਹਾਂਜੀ।
ਮੇਰਾ ਲੜਕਾ 15 ਸਾਲ ਤੋਂ ਨਿਊਜ਼ੀਲੈਂਡ ਗਿਆ ਹੈ।
ਜੀ।
ਉੱਥੋਂ ਦਾ ਸਿਟੀਜ਼ਨ ਆ। ਵਿਆਹ ਸੀ, ਇੱਕ ਬੱਚਾ ਵੀ ਆ। ਘਰੋਂ ਨਿਕਲਿਆ ਬਾਜ਼ਾਰ ਜਾਣ ਲਈ, ਗੋਰਾ ਕਾਰ ਮਾਰ ਕੇ ਕਾਰ ਭਜਾ ਕੇ ਕਾਰ ਛੱਡ ਕੇ ਭੱਜ ਗਿਆ। ਮੌਕੇ 'ਤੇ ਡੈਥ ਹੋ ਗਈ ਆ। ਪੋਤਾ ਮੇਰਾ ਹਸਪਤਾਲ ਦਾਖਲ ਆ।
ਕਿਹੜੀ ਕੰਟਰੀ ਸੀ ਇਹ?
ਨਿਊਜ਼ੀਲੈਂਡ ਜੀ, ਨਿਊਜ਼ੀਲੈਂਡ 'ਚ ਰੋਟੋਰੂਆ ਸ਼ਹਿਰ 'ਚ।
ਤੇ ਤੁਹਾਨੂੰ ਫਿਰ ਕਿਵੇਂ ਜਾਣਕਾਰੀ, ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਸਾਨੂੰ ਘਰ ਪੁਲਿਸ ਜਦੋਂ ਗਈ, ਸਾਡੀ ਸਿੱਧੀ ਪੁਲਿਸ ਨਾਲ ਗੱਲਬਾਤ ਹੋਈ, ਪੁਲਿਸ ਦੱਸ ਕੇ ਗਈ।
ਹੁਣ ਕਿਵੇਂ ਅੰਤਿਮ ਰਸਮਾਂ ਸੰਸਕਾਰ ਦੀਆਂ ਜਿਵੇਂ ਇੱਥੇ ਕਰੋਗੇ ਜਾਂ ਫਿਰ ਨਿਊਜ਼ੀਲੈਂਡ ਤੁਸੀਂ ਜਾਓਗੇ?
ਨਹੀਂ, ਜ਼ਿਆਦਾ ਨਿਊਜ਼ੀਲੈਂਡ ਜਾਣ ਦੇ ਚਾਂਸ ਹੈ ਜੀ।
ਠੀਕ ਹੈ ਜੀ।
ਇਸ ਸੋਮਵਾਰ ਪਤਾ ਲੱਗੂ ਫਾਈਨਲ। ਹੁਣ ਤਾਂ 2 ਦਿਨ ਛੁੱਟੀ ਉੱਥੇ ਸ਼ਨੀ ਐਤਵਾਰ ਨੂੰ।
ਕਿੰਨੀ ਕੁ ਉਮਰ ਸੀ ਨੌਜਵਾਨ ਦੀ, ਵਿਆਹਿਆ ਸੀ?
34 ਕੁ ਸਾਲ ਦੀ ਸੀ, ਵਿਆਹਿਆ ਸੀ, ਬੱਚਾ ਸੀ ਇੱਕ।
ਕੀ ਕੰਮ ਕਾਰ ਕਰਦੇ ਸੀ?
ਉੱਥੇ ਉਹ ਮੈਨੇਜਰ ਸੀ ਜੀ ਉੱਥੇ ਉਹ। ਹੁਣ ਪਹਿਲੋਂ ਮੈਨੇਜਰ ਆ, ਪਰ 12-13 ਸਾਲ ਹੁਣ ਟਰੱਕ ਚਲਾਉਣ ਲੱਗ ਪਿਆ ਸੀਗਾ, ਬਿੰਨੀ ਟਰੱਕ ਚਲਾਉਂਦਾ।